ਨੰਬਰ 1, ਜੈਤੂਨ ਦਾ ਤੇਲ ਜੇਕਰ ਸੱਟ ਵੱਜਣ ਦੇ ਨਾਲ ਜਿੱਥੇ ਵੀ ਸੋਜ ਆ ਜਾਂਦੀ ਹੈ, ਉਸ ਦੇ ਉੱਪਰ ਲਗਾਉਣ ਨਾਲ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ 2, ਹਲਦੀ ਸਾਡੇ ਲੀਵਰ ਦੀ ਸੋਜ ਨੂੰ ਠੀਕ ਕਰਦੀ ਹੈ ਅਤੇ ਲੀਵਰ ਦੇ ਅੰਦਰ ਜਿਹੜੀ ਗੰਦਗੀ ਹੁੰਦੀ ਹੈ, ਉਸ ਨੂੰ ਸਾਫ਼ ਕਰਦੀ ਹੈ। ਨੰਬਰ 3, ਖਾਲੀ ਪੇਟ ਨਿੰਬੂ ਦੀਆਂ ਪੱਤੀਆਂ ਖਾਣ ਦੇ ਨਾਲ ਲਾਗ ਦੀਆਂ ਬਿਮਾਰੀਆਂ ਦਾ ਖਤਰਾ ਘੱਟ ਜਾਂਦਾ ਹੈ। ਨੰਬਰ 4, ਰਾਤ ਨੂੰ ਕੋਸਾ ਪਾਣੀ ਪੀਓ, ਇਸ ਦੇ ਨਾਲ ਤੁਹਾਨੂੰ ਅਗਲੇ ਦਿਨ ਖੁੱਲ੍ਹ ਕੇ ਪਿਸ਼ਾਬ ਆਵੇਗਾ, ਰੋਜ਼ਾਨਾ ਟੋਇਲਟ ਆਵੇਗੀ। ਨੰਬਰ 5, ਪ੍ਰੈਗਨੈਂਟ ਔਰਤਾਂ ਨੂੰ ਬੈਂਗਣ ਨਹੀਂ ਖਾਣਾ ਚਾਹੀਦਾ। ਨੰਬਰ 6, ਤਾਜ਼ਾ ਅਤੇ ਸੰਝਲੇਨਾ ਸਬਜ਼ੀਆਂ ਦੇ ਵਿੱਚ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਹਨ। ਨੰਬਰ 7, ਆਲੂਆਂ ਦੇ ਵਿੱਚ ਮੌਜੂਦ ਆਇਰਨ ਸਰੀਰ ਨੂੰ ਤਾਕਤ ਦਿੰਦਾ ਹੈ। ਨੰਬਰ 8, ਐਕਸਪਰਟ ਦੇ ਅਨੁਸਾਰ ਤੁਸੀਂ ਖਾਲੀ ਪੇਟ ਸੇਬ ਖਾ ਸਕਦੇ ਹੋ, ਇਹ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 9, ਹੱਡੀਆਂ ਨੂੰ ਮਜ਼ਬੂਤ ਕਰਨ ਦੇ ਲਈ ਤੁਸੀਂ ਸੁਹਾਂਜਣਾ ਦੀਆਂ ਜੜ੍ਹਾਂ ਦੀਆਂ ਪੱਤੀਆਂ ਨੂੰ ਖਾਓ। ਨੰਬਰ 10, ਅੱਲਾਂ ਜਾਂ ਲੌਕੀ ਖਾਣ ਦੇ ਨਾਲ ਸਰੀਰ ਦੇ ਵਿੱਚ ਤਾਜ਼ਗੀ ਬਣੀ ਰਹਿੰਦੀ ਹੈ। ਨੰਬਰ 11, ਰਸਗੁੱਲੇ ਖਾਣ ਦੇ ਨਾਲ ਬਹੁਤ ਜ਼ਿਆਦਾ ਦਿਮਾਗ ਤੇਜ਼ ਹੁੰਦਾ ਹੈ। ਨੰਬਰ 12, ਜ਼ਿਆਦਾ ਨਮਕ ਖਾਣ ਦੇ ਨਾਲ ਵਾਲਾਂ ਦਾ ਝੜਨਾ ਸ਼ੁਰੂ ਹੋ ਜਾਂਦਾ ਹੈ। ਨੰਬਰ 13, ਸ਼ੱਕਰਕੰਦੀ ਖਾਣ ਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ 14, ਸੌਣ ਪਾਪੜੀ ਵਜ਼ਨ ਘਟਾਉਣ ਦੇ ਵਿੱਚ ਕਾਫੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ 15, ਤੂਤੀਆਂ ਖਾਣ ਦੇ ਨਾਲ ਸਾਡੇ ਸਰੀਰ ਨੂੰ ਬਿਮਾਰੀਆਂ ਦੇ ਨਾਲ ਲੜਨ ਦੇ ਵਿੱਚ ਕਾਫੀ ਜ਼ਿਆਦਾ ਮਦਦ ਮਿਲਦੀ ਹੈ। ਨੰਬਰ 16, ਸੀਤਾਫਲ ਖਾਣ ਦੇ ਨਾਲ ਟੈਨਸ਼ਨ ਦੀ ਬਿਮਾਰੀ ਦੂਰ ਹੁੰਦੀ ਹੈ। ਨੰਬਰ 17, ਚਿੱਟਾ ਪਿਆਜ਼ ਖਾਣ ਦੇ ਨਾਲ ਹੱਡੀਆਂ ਦੇ ਦਰਦ ਦੇ ਵਿੱਚ ਆਰਾਮ ਮਿਲਦਾ ਹੈ। ਨੰਬਰ 18, ਜ਼ਿਆਦਾ ਚਾਹ ਪੀਣ ਦੇ ਨਾਲ ਹੱਡੀਆਂ ਦੀਆਂ ਕਮਜ਼ੋਰ ਹੁੰਦੀਆਂ ਹਨ। ਨੰਬਰ 19, ਹਲਕਾ ਜਿਹਾ ਗਰਮ ਦੁੱਧ ਪੀਣ ਦੇ ਨਾਲ ਹਿਚਕੀ ਆਉਣੀ ਬੰਦ ਹੋ ਜਾਂਦੀ ਹੈ। ਨੰਬਰ 20, ਅੰਬ ਨੂੰ ਫਰਿੱਜ ਦੇ ਵਿੱਚ ਰੱਖ ਕੇ ਖਾਣ ਦੇ ਨਾਲ ਉਸ ਦਾ ਸਵਾਦ ਖਰਾਬ ਹੋ ਜਾਂਦਾ ਹੈ। ਨੰਬਰ 21, ਰੋਜ਼ਾਨਾ ਇੱਕ ਸੇਬ ਖਾਣ ਦੇ ਨਾਲ ਇਨਸਾਨ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਨੰਬਰ 22, ਐਲੋਵੀਰਾ ਦਾ ਸੇਵਨ ਕਰਨ ਨਾਲ ਵਾਲਾਂ ਨੂੰ ਪੋਸ਼ਣ ਮਿਲਦਾ ਹੈ ਅਤੇ ਸੰਘਣੇ ਤੇ ਮੁਲਾਇਮ ਹੁੰਦੇ ਹਨ। ਇਸ ਨਾਲ ਐਲੋਵੀਰਾ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ।
ਤੇ ਨਾਲ ਹੀ ਐਲੋਵੀਰਾ ਜੈਲ ਵਾਲਾਂ 'ਤੇ ਲਗਾਓ। ਨੰਬਰ 30, ਦੁਪਹਿਰ ਦਾ ਭੋਜਨ ਸਵੇਰ ਦੇ ਖਾਣੇ ਨਾਲੋਂ ਹਲਕਾ ਕਰੋ ਅਤੇ ਰਾਤ ਦਾ ਖਾਣਾ ਭੁੱਖ ਰੱਖ ਕੇ ਕਰੋ। ਇਹ ਸਿਹਤ ਲਈ ਬਹੁਤ ਹੀ ਲਾਭਕਾਰੀ ਹੋਵੇਗਾ। ਨੰਬਰ 24, ਹਮੇਸ਼ਾ ਫਾਸਟ ਫੂਡ ਅਤੇ ਪੈਕਿੰਗ ਫੂਡ ਖਾਣੇ ਤੋਂ ਬਚਣਾ ਚਾਹੀਦਾ ਹੈ। ਇਹ ਤੁਹਾਡੇ ਹਿਰਦੇ ਲਈ ਬਹੁਤ ਹੀ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ 25, ਰਾਤ ਨੂੰ ਦੁੱਧ ਵਿੱਚ ਅੱਧਾ ਚਮਚ ਹਲਦੀ ਦਾ ਪ੍ਰਯੋਗ ਕਰਨ ਨਾਲ ਇਨਸਾਨ ਜਵਾਨ ਬਣਿਆ ਰਹਿੰਦਾ ਹੈ ਅਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ ਅਤੇ ਚਿਹਰੇ 'ਤੇ ਵੀ ਗਲੋ ਲੈ ਆਉਂਦਾ ਹੈ। ਨੰਬਰ 26, ਰੋਜ਼ਾਨਾ ਰਾਤ ਨੂੰ ਸੌਣ ਦੇ ਸਮੇਂ ਪਹਿਲਾਂ ਦੰਦਾਂ 'ਤੇ ਬਰੱਸ਼ ਜ਼ਰੂਰ ਕਰਨਾ ਚਾਹੀਦਾ ਹੈ, ਤੁਹਾਡੇ ਦੰਦ ਮਜ਼ਬੂਤ ਰਹਿਣਗੇ। ਨੰਬਰ 27, ਸਿਰ 'ਤੇ ਦੇਸੀ ਘਿਓ ਦੀ ਮਾਲਿਸ਼ ਕਰਨ ਦੇ ਨਾਲ ਦਰਦ ਦੂਰ ਹੁੰਦਾ ਹੈ ਅਤੇ ਦਿਮਾਗ ਵੀ ਤਾਕਤਵਰ ਬਣਦਾ ਹੈ। ਨੰਬਰ 28, ਜੇਕਰ ਤੁਹਾਡੇ ਹੱਥਾਂ ਉੱਤੇ ਛਾਹੀ ਦਾ ਦਾਗ ਲੱਗ ਜਾਵੇ ਤਾਂ ਨਿੰਬੂ ਦਾ ਰਸ ਹੱਥਾਂ ਉੱਤੇ ਰਗੜਨ ਨਾਲ ਦਾਗ ਦੂਰ ਹੋ ਜਾਂਦੇ ਹਨ। ਨੰਬਰ 29, ਔਲੇ ਦਾ ਮੁਰੱਬਾ ਖਾਣ ਨਾਲ ਸਰੀਰ ਵਿੱਚ ਵਿਟਾਮਿਨ ਸੀ ਦੀ ਕਮੀ ਨਹੀਂ ਹੋਵੇਗੀ। ਨੰਬਰ 30, ਗਲੇ ਦੀ ਖਰਾਸ਼ ਨੂੰ ਦੂਰ ਕਰਨ ਲਈ 2 ਤੋਂ 3 ਤੁਲਸੀ ਦੇ ਪੱਤੇ ਪਾਣੀ ਦੇ ਵਿੱਚ ਉਬਾਲ ਕੇ ਉਸ ਦੇ ਗਰਾਰੇ ਕਰੋ। ਕੁਝ ਹੀ ਸਮੇਂ ਵਿੱਚ ਗਲੇ ਦੀ ਖੁਸ਼ਕੀ ਤੋਂ ਬਹੁਤ ਜਲਦ ਆਰਾਮ ਮਿਲੇਗਾ। ਨੰਬਰ 31, ਜਿਨ੍ਹਾਂ ਬੱਚਿਆਂ ਦੇ ਸਰੀਰ 'ਤੇ ਹਲਕੇ ਹਲਕੇ ਦਾਣੇ ਨਿਕਲਦੇ ਹਨ, ਉਹਨਾਂ ਨੂੰ ਸ਼ਹਿਦ ਦੇ ਵਿੱਚ ਸਿਰਕਾ ਮਿਲਾ ਕੇ ਸਰੀਰ ਦੇ ਉੱਪਰ ਮਾਲਿਸ਼ ਕਰਨੀ ਚਾਹੀਦੀ ਹੈ, ਦਾਣੇ ਨਿਕਲਣੇ ਖਤਮ ਹੋ ਜਾਣਗੇ। ਨੰਬਰ 32, ਜੋ ਰੋਜ਼ਾਨਾ ਦਹੀਂ ਬਾਸੀ ਮੂੰਹ ਖਾਂਦੇ ਹਨ, ਉਹਨਾਂ ਦੀ ਸਕਿਨ ਜਵਾਨ ਰਹਿੰਦੀ ਹੈ। ਨੰਬਰ 33, ਜੇਕਰ ਤੁਹਾਨੂੰ ਟੈਨਸ਼ਨ ਨਾਲ ਮਨ ਭਾਰੀ ਰਹਿੰਦਾ ਹੈ ਤਾਂ ਤੁਹਾਨੂੰ ਇੱਕ ਮਿੱਠਾ ਚਾਕਲੇਟ ਖਾਣਾ ਚਾਹੀਦਾ ਹੈ, ਇਸ ਨਾਲ ਮਨ ਠੀਕ ਹੋ ਜਾਵੇਗਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਜ਼ਰੂਰ ਕਰਨਾ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।